ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਜੋ ਚੈਨਲ ਨਾਲ ਜੁੜੇ ਨੇ, ਪੇਜ ਨਾਲ ਜੁੜੇ ਨੇ, ਧੰਨਵਾਦ ਕਰਦੇ ਉਹਨਾਂ ਦਾ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸੱਜਣੋ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਮੂਦਪੁਰਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਗੁਰਪ੍ਰੀਤ ਸਿੰਘ ਕੋਲ ਪਹੁੰਚੇ ਹਾਂ। ਸੱਜਣੋ ਰਿਕੁਐਸਟ ਕਰਦੇ ਹਾਂ ਤੁਹਾਡੇ ਅਗਾੜੀ, ਕਿਤਿਓਂ ਵੀ ਖਰੀਦਦਾਰੀ ਕਰਦੇ ਜੇ ਸਾਡੇ ਚੈਨਲ ਤੋਂ ਜਾਂ ਹੋਰ ਕਿਤਿਓਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਏ, ਆਨਲਾਈਨ ਯਾਨੀ ਕਿ ਵੀਡੀਓ ਕਾਲ ਤੇ ਵੀ ਚੁਆਈ ਕਰ ਸਕਦੇ ਜੀ। ਜੇ ਕੋਈ ਪਸ਼ੂ ਗੱਭਣਿਆਂ ਨੂੰ ਟਿੱਪ ਕੇ ਤਸੱਲੀ ਕਰਕੇ ਲੈ ਜਾ ਕਰੋ, ਬਾਅਦ 'ਚ ਕੋਈ ਵੀ ਲਾਹਮੇ ਵਾਲੀ ਗੱਲ ਨਾ ਰਹਿ ਜੇ। ਬਾਕੀ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਕਰਦੇ ਹਾਂ ਗੱਲਬਾਤ ਬਾਈ ਗੁਰਪ੍ਰੀਤ ਸਿੰਘ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ?
ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ।
ਓਕੇ, ਠੀਕ ਹੈ।
ਚੜ੍ਹਦੀ ਕਲਾ ਬਾਬਾ ਜੀ।
ਐਡਰੈਸ ਬਾਈ ਕਿਹੜਾ ਨੋਟ ਕਰਾ ਦੇ।
ਪਿੰਡ ਮਮੂਦਪੁਰਾ ਜੀ, ਤਹਿਸੀਲ ਪੱਟੀ ਜੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ, ਮੋਬਾਈਲ ਨੰਬਰ ਬਾਈ?
ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ ਜੀ।
ਠੀਕ ਆ।
ਹਾਂਜੀ।
ਤੇ ਕਰੀਏ ਸ਼ੁਰੂਆਤ, ਕਿੰਨਾ ਬਾਈ ਦੁੱਧ ਹੋਊਗਾ ਕੋਲ?
ਦੁੱਧ ਬਾਬਾ ਜੀ ਨੂੰ ਅੱਜ ਨੌਵਾਂ ਦਿਨ ਹੋਇਆ ਸੂਈ ਨੂੰ, ਅੱਠ ਛੇ ਕਿਲੋ ਦੁੱਧ ਜੇ ਥੱਲੇ ਹਾਜ਼ਰ ਜੀ।
ਅੱਛਾ ਜੀ, ਛੇ ਕਿਲੋ।
ਹਾਂਜੀ, ਕੱਟੀ ਮਗਰ ਆ ਜੀ।
ਕੱਟੀ ਮਗਰ? ਖੋਲ ਦੇ। ਲਓ ਸੱਜਣੋ, ਛੇ ਕਿਲੋ ਦੁੱਧ ਆ ਤੇ ਕੱਟੀ ਮਗਰ ਆ। ਬਾਕੀ ਦਸ ਕਰ ਜੇ, ਅੱਠ ਕਰ ਜੇ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ।
ਹਾਂਜੀ, ਉਹ ਤਾਂ ਬਾਬਾ ਜੀ ਅਗਲੇ ਬੰਨੇ ਦਸ ਚੋਲਣ, ਜਿਹੜਾ ਮੌਕੇ ਤੇ ਉਹ ਆਪਾਂ ਹਾਜ਼ਰ ਦੱਸਾਂਗੇ।
ਠੀਕ ਆ ਜੀ, ਉਹ ਕੋਈ ਨਹੀਂ ਗਰੰਟੀ। ਸੂਵੇ ਦਾ ਅੰਦਾਜ਼ਾ ਲਾਇਓ ਤੀਜਾ ਜਾਂ ਚੌਥਾ ਹੈ, ਇਹ ਗੱਲ ਦਾ ਤੁਸੀਂ ਅੰਦਾਜ਼ਾ ਲਾਉਣਾ।
ਇਹਨੂੰ ਤੁਰ ਗਈ ਉਹ ਚਿੱਕੜ ਜਿਹਾ ਬੜਾ।
ਲਓ ਜੀ, ਤੇ ਇਹਨਾਂ ਦੀ ਜਿੰਨੀ ਕੁ ਹੈਗੀ ਆ ਥੱਲਿਓਂ ਸਾਫ ਸੁਥਰੀ ਬਿਲਕੁਲ, ਥਣ ਲੇਵਾ ਪੱਧਰ ਓਕੇ ਆ। ਲਓ ਜੀ, ਬੰਦ ਹੋਈ। ਤੇ ਲਓ ਜੀ ਬਾਈ ਜੀ, ਫਿਰ ਇਹਦੀ ਕੀਮਤ ਕਿੰਨੀ ਕੁ ਕਰ ਦਈਏ?
ਬਾਬਾ ਜੀ ਇਹਦਾ ਮੁੱਲ ਆਪਾਂ ਕਰਦੇ ਹਾਂ ਪਚਵੰਜਾ ਹਜ਼ਾਰ ਰੁਪਈਆ,
ਅੱਛਾ ਜੀ,
ਜਿਹੜੀ ਜੈਸ ਨੂੰ ਬਵੰਜਾ ਹਜ਼ਾਰ ਦੀ ਦੇਵਾਂਗੇ ਲਾਸਟ।
ਬਵੰਜਾ ਦੀ।
ਹਾਂਜੀ,
ਠੀਕ ਹੈ ਜੀ। ਤੇ ਮਗਰੋਂ ਇਹ ਇੱਕ ਰਾਂ ਬੈਕਗਰਾਉਂਡ ਵਿਖਾ ਦਈਏ ਲਾ ਕੇ ਮਾੜੀ ਜੀ। ਲਓ ਜੀ, ਛੇ ਕਿਲੋ ਸੱਜਣੋ ਦੁੱਧ ਜੀ, ਤੇ ਮਗਰਲੀ ਸਾਈਡ ਤੇ ਅਸੀਂ ਤੁਹਾਨੂੰ ਵਿਖਾ ਦਿੰਨੇ ਇੱਕ ਵਾਰ ਫੇਰ। ਲਓ ਕਰੋ ਚੈੱਕ।
ਨੋਕ ਵਾਲਾ ਥਣ ਲੱਗਾ ਬਾਬਾ ਜੀ, ਚੋਂ ਚਵਾਈ ਬੜੀ ਹੈ ਬਾਬਾ ਜੀ।
ਹਾਂ, ਚੋਣ ਤੇ ਚੰਗੀ ਹੋਊਗੀ ਜਿੰਨੀ ਵੀ ਹੈਗੀ। ਠੀਕ ਹੈ ਜੀ ਸੱਜਣੋ, ਖਰੀਦਦਾਰੀ ਕਰਿਓ।
ਐ ਆਉਂਦੇ।
ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਅਗਲੀ ਅਪਡੇਟ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।